ਮੈਂ ਵੈਸੇ ਤੁਹਾਡੇ ਨਾਲ ਪੋਡਕਾਸਟ ਕਰਨਾ ਨਹੀਂ ਚਾਹੁੰਦਾ ਸੀ ਭਾਜੀ, ਤੁਸੀਂ ਇੰਨੀਆਂ ਸਿਫਾਰਸ਼ਾਂ ਪਵਾਈਆਂ, ਕਦੀ ਕਿਸੇ ਕੋਲ, ਕਦੀ ਭਾਜੀ ਕੋਲ, ਕਦੀ ਭਾਜੀ ਕੋਲ। ਕੀ ਮਤਲਬ ਐਸਾ ਹੈ ਕਿ ਤੁਸੀਂ ਜਿਹੜਾ ਮੇਰੇ ਨਾਲ ਪੋਡਕਾਸਟ ਕਰਨਾ ਚਾਹੁੰਦੇ ਹੋ, ਦੱਸੋ।
ਤੇਰੇ ਨੀ ਕਰਾਰਾਂ ਮੈਨੂੰ ਪੱਟਿਆ, ਦੱਸ ਮੈਂ ਕੀ ਪਿਆਰ ਵਿੱਚੋਂ ਖੱਟਿਆ।
ਜਦੋਂ ਇਹ ਗੱਲ ਕੱਟ ਕੇ ਲਾਈ।
ਹਾਂ, ਲਾ ਦਿਓ ਸੱਚੀ, ਚੰਗਾ ਰਹੂ ਇਹ। ਤੋਤਾ ਸਿੰਘ ਹਾਜ਼ਰ ਹੋ। ਉਹ ਕਿਤੇ ਚਾਹ ਚੂ ਪੀਣ ਜਾ ਵੜਿਆ ਖੋਖੇ ਤੇ, ਤੇ ਮੈਂ ਫੇਰ ਅੰਦਰ ਆ ਗਿਆ। ਜੱਜ ਸਾਹਿਬ, ਫੇਰ ਮੈਨੂੰ ਪੈਕੇਟ। ਤੂੰ ਯਾਰ ਕਿੱਥੇ ਤੁਰਿਆ ਫਿਰਦਾ, ਤੈਨੂੰ ਕਿਹਾ ਆਵਾਜ਼ ਮਾਰ ਉਹਨੂੰ, ਬੇਵਕੂਫ ਆ ਤੂੰ ਸਿਰੇ ਦਾ। ਮੈਨੂੰ ਹਰਖ ਜੱਜ ਸਾਹਿਬ ਤੇ ਆ ਗਿਆ ਵੀ ਮੇਰੇ ਐਵੇਂ ਗਲ ਪਈ ਜਾਂਦੇ, ਜੇ ਨਹੀਂ ਲੱਭਿਆ ਤਾਂ ਮੈਂ ਕੀ ਕਰਾਂ ਹੁਣ। ਜਦੋਂ ਮੈਂ ਘਰੇ ਗਿਆ ਛੱਡ ਕੇ ਨੌਕਰੀ, ਬੇਬੇ ਨੇ ਵੀ ਗਾਲਾਂ ਕੱਢੀਆਂ, ਬਾਪੂ ਨੇ ਵੀ, ਵੀ ਤੂੰ ਘਰੇ ਫੇਰ ਭੁੱਖਾ ਮਰੇਗਾ, ਪਹਿਲਾਂ ਤੂੰਬੀ ਚੱਕੀ ਫਿਰਦਾ ਸੀ।
ਜਿਉਣ ਦਾ ਅਸਲ ਮਤਲਬ ਕੀ ਹੈ? ਉਹ ਕਹਿੰਦਾ ਕਿੱਥੋਂ ਸਿੱਖੇਗਾ ਕਿ ਇਸ ਦੁਨੀਆ 'ਚ ਤਾਂ ਸਾਰੇ ਪਹਿਲੀ ਵਾਰੀ ਆਏ ਨੇ।
ਜਦੋਂ ਤੁਹਾਨੂੰ ਪਤਾ ਲੱਗ ਜੇ ਕਿ ਪੰਛੀ ਗਾ ਨਹੀਂ ਰਿਹਾ, ਰੋ ਰਿਹਾ, ਤਾਂ ਸਮਝੋ ਕਿ ਤੁਹਾਡੇ ਅੰਦਰ ਕੁਝ ਧੜਕਦਾ ਹੈ, ਤੁਹਾਡੇ ਅੰਦਰ ਕੁਝ ਵਿਗਸਦਾ।
ਭਾਜੀ, ਫਿਲਮਾਂ ਦੀ ਦਾ ਐਂਡ ਸਾਰਿਆਂ ਨੂੰ ਬਹੁਤ ਵਧੀਆ ਲੱਗਦੀ ਹੈ, ਜ਼ਿੰਦਗੀ ਦਾ ਦਾ ਐਂਡ ਕਿਉਂ ਮਾੜਾ ਹੁੰਦਾ?
ਜਦੋਂ ਕਤਲੋ ਗਾਰਤ ਹੁੰਦੀ ਹੈ, ਫਸਾਦ, ਦੰਗੇ, 1947 ਵਾਪਰਿਆ, ਕੀ ਕੁਛ ਹੋਇਆ, 1984 ਵਾਪਰਿਆ, ਕੀ ਕੁਛ ਹੋਇਆ।
ਆਪਣੇ ਦਰਦ 'ਚ ਤੁਸੀਂ ਕੀ ਲਿਖਿਆ ਸੀਗਾ?
ਗਾਲਾਂ, ਲਫੇੜੇ, ਮੱਝ ਦੀ ਕੱਟੀ ਮਰ ਗਈ, ਜੱਜ ਸਾਹਿਬ ਨੇ ਆਖਣਾ ਤੂੰ ਮਾਰਤੀ। ਮੈਂ ਕਿਹਾ ਮੈਂ ਕਿਵੇਂ ਮਾਰਤੀ?